ਵਰਤੀ ਜਾਣ ਵਾਲੀ ਯੂਰੀਆ ਖਾਦ ਹਰਿਆਣਾ ਤੋਂ ਲਿਆ ਕੇ ਫਗਵਾੜਾ ਦੇ ਪਿੰਡ ਖਾਟੀ ਦੀ ਇੱਕ ਬੰਦ ਪਈ ਫੈਕਟਰੀ 'ਚ ਅਨधिकृत ਤੌਰ ਤੇ ਵਰਤੀ ਜਾ ਰਹੀ ਸੀ ਜੀਤਾ ਪਰਦਾ ਪਾਸ਼ ਕਰਦਿਆ ਖੇਤੀਬਾੜੀ ਅਫਸਰ ਅਤੇ ਜੀਐਸਟੀ ਟੀਮ ਨੇ ਬੰਦ ਪਈ ਫੈਕਟਰੀ ਛਾਪੇਮਾਰੀ ਕੀਤੀ ਤਾਂ ਮੌਕੇ ਤੋਂ 95 ਬੋਰੇ ਯੂਰੀਆ ਖਾਦ ਦੇ ਬਰਾਮਦ ਹੋਏ ਮੀਡੀਆ ਨਾਲ ਗੱਲਬਾਤ ਸਾਂਝੀ ਕਰਦੇ ਹੋਏ ਖੇਤੀਬਾੜੀ ਅਫਸਰ ਪਰਮਜੀਤ ਸਿੰਘ ਨੇ ਕੀ ਦੱਸਿਆ ਤੁਸੀਂ ਵੀ ਸੁਣੋ ਮੈਂ ਪਰਮਜੀਤ ਸਿੰਘ ਖੇਤੀਬਾੜੀ ਅਫਸਰ ਫਗਵਾੜਾ ਤੇ ਅੱਜ ਜਿਹੜਾ ਹੈਗਾ ਆ ਇੱਥੇ ਖਾਟੀਪਿੰਡ ਦੇ ਵਿੱਚ ਫੈਕਟਰੀ ਇਹ ਜੇ ਕੋਈ ਰੈਸਨ ਵਗੈਰਾ ਬਣਾ ਰਹੀ ਹੈ ਜਿਹੜੀ ਕਿ ਅ ਇਹ ਫੈਬੀਕੋਲ ਵਗੈਰਾ ਤੇ ਇੰਡਸਟਰੀ ਦੇ ਵਿੱਚ ਮੈਡੀਕਲ ਇੰਡਸਟਰੀ ਦੇ ਵਿੱਚ ਵੀ ਇਹ ਜਿਹੜਾ ਰੈਸਨ ਯੂਜ਼ ਹੁੰਦਾ ਆ ਉਹਦੇ ਵਿੱਚ ਇਹਨਾਂ ਨੇ ਜਿਹੜਾ ਯੂਰੀਆ ਆ ਉਹ ਕਮਰਸ਼ੀਅਲ ਯੂਜ਼ ਕਰਨਾ ਹੁੰਦਾ ਹੈ ਲੇਕਿਨ ਇਹ ਜਿਹੜਾ ਯੂਰੀਆ ਆ ਇਹ ਐਗਰੀਕਲਚਰ ਗ੍ਰੇਡ ਵਾਲਾ ਯੂਰੀਆ ਜਿਹੜਾ ਉਹ ਵਰਤ ਰਹੇ ਸੀਗੇ ਜੋ ਕਿ ਇਲੀਗਲ ਆ ਉਹ ਸਿਰਫ ਖੇਤੀਬਾੜੀ ਲਈ ਆਪਾਂ ਵਰਤ ਸਕਦੇ ਆ ਤੇ ਉਹਦੀਆਂ ਜਿਹੜੀਆਂ ਹੈਗੀਆਂ ਉਹ ਇੱਥੇ 95 ਬੋਰੀਆਂ ਜਿਹੜੀਆਂ ਹੈਗੀਆਂ ਉਹ ਭਰੀਆਂ ਮਿਲੀਆਂ ਹਨ ਤੇ ਬਾਕੀ ਜਿਹੜੀਆਂ ਹੈਗੀਆਂ 135 ਦੇ ਕਰੀਬ ਜਿਹੜੀਆਂ ਹੈਗੀਆਂ ਖਾਲੀ ਬੋਰੀਆਂ ਜਿਹੜੀਆਂ ਹੈਗੀਆਂ ਉਹ ਮਿਲੀਆਂ ਹਨ ਜੋ ਕਿ ਸੀਲ ਕਰ ਦਿੱਤੀਆਂ ਗਈਆਂ ਹਨ ਇਹ ਜਿਹੜਾ ਹੈਗਾ ਆ ਆਮ ਰਸਤਾ ਹੈਗਾ ਆ ਤੇ ਇਹਦੇ ਤੇ ਅਕਸਰ ਸਾਡੇ ਵੀ ਜਿਹੜਾ ਹੈਗਾ ਆ ਮੁਲਾਜ਼ਮ ਨਿਕਲਦੇ ਆ ਹੋਰ ਵੀ ਲੋਕ ਨਿਕਲਦੇ ਆ ਲੇਕਿਨ ਇਹ ਜਿਹੜੀ ਹੈਗੀ ਸੀਲ ਸੀਗੀ ਫੈਕਟਰੀ ਜਿਹੜੀ ਹੈ ਬੰਦ ਪਈ ਹੁੰਦੀ ਸੀਗੀ ਏਕ ਪਤੇ ਰਾਤ ਭਰਾਤੇ ਜਿਹੜਾ ਹੈਗਾ ਕਿਤੇ ਇਹਨਾਂ ਵੱਲੋਂ ਚਲਾਇਆ ਜਾਂਦਾ ਸੀ ਕਿਤੇ ਹਫਤੇ 'ਚ ਇੱਕ ਦਿਨ ਜਾਂ ਦੋ ਦਿਨ ਇਸ ਤਰ੍ਹਾਂ ਦਾ ਕੋਈ ਜੋ ਇਹਨਾਂ ਨੇ ਦੱਸਣ ਤੇ ਆਇਆ ਆਸ-ਪਾਸੇ ਤੋਂ ਕਿ ਇਹ ਚਲਾਇਆ ਜਾ ਰਿਆ ਸੀਗਾ ਫੈਕਟਰੀ ਮਾਲਕ ਕੌਣ ਹੈ ਜੀ ਫੈਕਟਰੀ ਮਾਲਕ ਫੈਕਟਰੀ ਮਾਲਕ ਜਿਹੜਾ ਹੈਗਾ ਆ ਇਹਦਾ ਜਿਹੜਾ ਉਹ ਹਰਿਆਣੇ ਨੂੰ ਬਿਲੋਂਗ ਕਰਦਾ ਹੈਗਾ ਤੇ ਜੀਐਸਟੀ ਟੀਮ ਜਿਹੜੀ ਹੈਗੀ ਆ ਇੰਟੈਲੀਜੈਂਸ ਵਿੰਗ ਦੀ ਲੁਧਿਆਣੇ ਤੋਂ ਵੀ ਆਈ ਹੋਈ ਹੈ ਜੋ ਕਿ ਇਹਨਾਂ ਦੇ ਜਿਹੜਾ ਪ੍ਰੋਡਕਟ ਅੱਗੇ ਬਣ ਕੇ ਜਾਂਦਾ ਹੈ ਰੀਸਨ ਵਗੈਰਾ ਉਹ ਕਿੱਥੋਂ ਇਹਨਾਂ ਨੇ ਖਰੀਦੇ ਨੇ ਤੇ ਕਿੱਥੇ ਅੱਗੇ ਜਾਂਦਾ ਹੈਗਾ ਉਹਨਾਂ ਬਾਰੇ ਜਿਹੜਾ ਹੈਗਾ ਆ ਇਹ ਇੱਥੇ ਕਾਰਵਾਈ ਚੱਲ ਰਹੀ ਹੈ ਹਜੇ ਤੇ ਜਿਹੜੀ ਖੇਤੀਬਾੜੀ ਮੈਗਨੇਟ ਦੀ ਸੀਲ ਵਗੈਰਾ ਸੀ ਉਹ ਜਿਹਦਾ ਜੂਰੀ ਹੈਗਾ ਕਰਕੇ ਤੇ ਐਫ ਆਈ ਆਰ ਦੀ ਜਿਹੜੀ ਹੈਗੀ ਆ ਉਹ ਐਸ ਐਚਓ সদর ਸਰਦਾਰ ਕਿਰਪਾਲ ਸਿੰਘ ਜੀ ਉਹਨਾਂ ਨੂੰ ਜਿਹੜੀ ਆ ਉਹ ਦੇ ਦਿੱਤੀ ਗਈ ਹੈ ਅਗਲੀ ਕਾਰਵਾਈ ਜਿਹੜੀ ਮੌਕੇ ਤੇ ਕੋ ਅੰਦਰ ਤੁਹਾਨੂੰ ਮਿਲਿਆ ਫੈਕਟਰੀ ਦਾ ਮੈਨੇਜਰ ਜਾਂ ਕੋਈ ਹੋਰ ਕੁਝ ਅੰਦਰ ਉਹਨਾਂ ਦਾ ਸਟਾਫ ਹੈ ਲੇਕਿਨ ਜਿਹੜਾ ਹੈਗਾ ਆ ਉਹਨਾਂ ਦੇ ਮਾਲਕ ਦੇ ਤੌਰ ਤੇ ਅੰਦਰ ਉਹ ਬੈਠੇ ਹੋਏ ਨੇ ਉਹ GST ਨਾਲ ਜਿਹੜਾ ਹੈਗਾ ਸਬੰਧਤ ਉਹ ਚੱਲ ਰਿਹਾ ਮਾਲਕ ਨਹੀਂ ਹੁਣ ਤੱਕ ਇਹ ਸਾਹਮਣੇ ਆਇਆ ਹੀ ਨਹੀਂ ਕਾਫੀ ਟਾਈਮ ਤੋਂ ਬਈ ਹੁਣ ਤੱਕ ਮਾਲਕ ਦਾ ਨਾਮ ਵਗੈਰਾ ਔਰ ਕੁਝ ਕੀ ਆ ਸਾਹਮਣੇ ਆਇਆ ਨਹੀਂ ਮਾਲਕ ਦਾ ਜਿਹੜਾ ਹੈਗਾ ਨਾਮ ਸਾਨੂੰ ਜਿਹੜਾ ਹੈਗਾ ਜੋ ਫਰਮ ਦਾ ਹੀ ਆਇਆ ਹੈਗਾ ਮਾਲਕ ਦਾ ਨਾਮ ਇੱਥੇ ਦਾ ਜਿਹੜਾ ਹੈਗਾ ਉਹ ਠੀਕ ਨਾਮ ਅਸਰ ਉਹਨਾਂ ਦਾ ਸ਼੍ਰੀ ਸੱਤੇਮ ਇੰਡਸਟਰੀ ਜਿਹੜੀ ਹੈ ਉਹ ਜਿਹੜੀ ਹੈ ਇਹ ਸਰ ਕਿੰਨੇ ਕ ਟਾਈਮ ਤੋਂ ਬੰਦ ਸੀਗੀ ਇਹ ਤਾਂ ਸਮੇਂ ਤੋਂ ਇਹ ਕੰਮ ਚੱਲਦਾ ਜੋ ਕਿੰਨੇ ਸਮੇਂ ਤੋਂ ਰਕਤੀ ਬੰਦ ਲੱਗਦੀ ਸੀ ਇਹ ਇਹ ਕਾਫੀ ਸਮੇਂ ਤੋਂ ਜਿਹੜੀ ਫੈਕਟਰੀ ਬੰਦ ਲੱਗਦੀ ਸੀਗੀ ਤੁਸੀਂ ਵੀ ਦੇਖ ਲਓ ਕਿ ਹਾਲ ਤੱਕ ਦੀ ਬੰਦ ਵਾਲੀ ਸੀਗੀ ਕਨੈਕਸ਼ਨ ਇਹ ਤਾਂ ਕੱਟਿਆ ਹੋਇਆ ਹੈ ਬਿਜਲੀ ਵੱਲੋਂ ਵੀ ਤੇ ਜਨਰੇਟਰ ਤੇ ਚਲਾ ਕੇ ਜਿਹੜਾ ਹੈਗਾ ਇਹ ਰਾਤ ਭਰਾਤੇ ਕੰਮ ਕਿਤੇ ਕਰਦੇ ਸੀ ਕਾਫੀ ਟਾਈਮ ਹੋ ਗਿਆ ਆਪਸਾ ਸਭ ਤੁਸੀਂ ਅੰਦਰ ਬਗਿਆ ਹੁਣ ਟਾਈਮ ਕਿੰਨੇ ਕ ਲੇਬਰ ਹੈ ਔਰ ਕਿੰਨਾ ਕ ਲੱਗਦਾ ਤੁਹਾਨੂੰ ਵੀ ਕੰਮ ਲੇਬਰ ਇਹਦੇ ਚਾਰ ਤੋਂ ਪੰਜ ਜਿਹੜੇ ਹੈ ਲੇਬਰ ਵਾਲੇ ਬੰਦੇ ਹੈਗੇ ਆ ਤੇ ਆਸ-ਪਾਸੋਂ ਵੀ ਜਿਹੜਾ ਹੈਗਾ ਟਾਈਮ ਟੂ ਟਾਈਮ ਬਲਾਕੇ ਇਹ ਆਪਣਾ ਕੰਮ ਜਿਹੜਾ ਰਾਤ ਬਰਾਤੇ ਰੇਡ ਦੌਰਾਨ ਰੇਡ ਦੌਰਾਨ ਕੰਮ ਚੱਲਦਾ ਮਿਲਿਆ ਸੀ ਜਾਂ ਕਿਦਾਂ ਬੰਦ ਸੀ ਇਹ ਰੇਡ ਦੌਰਾਨ ਜਿਹੜਾ ਹੈਗਾ ਜੀਐਸਟੀ ਦੀ ਰੇਡ ਦੌਰਾਨ ਜਿਹੜਾ ਹੈਗਾ ਉਹਨਾਂ ਨੂੰ ਰਾਤ ਨੂੰ ਕਰੀਬ 1:00 2:00 ਵਜੇ ਦੇ ਜਿਹੜਾ ਰੇਡ ਵੱਜੀ ਆ ਤੇ ਉਦੋਂ ਜਿਹੜਾ ਹੈਗਾ ਇਹਨਾਂ ਦੇ ਕੰਮ ਚੱਲਦਾ ਮਿਲਿਆ ਯੂਰੀਆ ਵਗੈਰਾ ਲੈ ਕੇ ਜਾਂਦੇ ਕਿਸ ਕੰਮ ਨੂੰ ਕਹਿ ਕੇ ਲੈ ਜਾਂਦੇ ਆ ਸਾਹਮਣੇ ਆ ਕੁਝ ਵੀ ਇਹ ਆਜੇ ਨਹੀਂ ਸਮਝਣੇ ਆ ਸਾਹਮਣੇ ਨਹੀਂ ਆਇਆ ਜਦੋਂ ਐਫਆਰਆਈ ਹੋਊਗੀ ਅੱਗੇ ਇਨਕੁਆਰੀ ਹੋਊਗੀ ਉਸ ਤੋਂ ਜਿਹੜਾ ਹੈਗਾ ਕਿੱਥੋਂ ਲੈ ਕੇ ਜਾਂਦੇ ਯੂਰੀਆ ਏ ਵੀ ਨਹੀਂ ਪਤਾ ਲੱਗਾ ਹਜੇ ਵੀ ਕਿੱਥੋਂ ਆਇਆ ਹੈਗਾ ਯੂਰੀਆ ਜਿਹੜੀ ਗੱਡੀ ਆ ਉਹਨਾਂ ਦੀ ਜਿਹੜੀ ਬਾਉਂਡ ਕੀਤੀ ਹੋਈ ਆ ਇਹਦਾ ਕੰਮ ਇਹ ਅੰਦਰ ਹੀ ਆ ਟਰੱਕ ਖੜਾ ਹੈਗਾ ਇਹੀ ਲੈ ਕੇ ਆਏ ਨੇ ਇਹ ਵੀ ਕਿਤੇ ਦੂਰ ਬਰਤੋਂ ਲੈ ਕੇ ਆਏ ਲੋਕਲ ਕਿਤੇ ਜਿਹੜਾ ਹੈਗਾ ਇਹਦਾ ਸਰ ਫੈਵੀਕੋਲ ਫੈਵੀਕੋਲ ਦੇ ਕੰਮ 'ਚ ਜਿਹੜਾ ਤੁਸੀਂ ਕਹਿੰਦੇ ਕਮਰਸ਼ੀਅਲ ਯੂਰੀਆ ਇਹ ਐਗਰੀਕਲਚਰ ਦਾ ਵਰਤਦੇ ਸਰ ਕੀ ਹੈਗਾ ਡਿਫਰੈਂਸ ਇਹਨਾਂ ਦਾ ਕੀ ਨੁਕਸਾਨ ਹੈ ਇਹਦਾ ਕੋਈ ਇਹਦਾ ਨੁਕਸਾਨ ਕੀ ਨਹੀਂ ਉਹ ਸਬਸਾਈਜ਼ਡ ਹੁੰਦਾ ਸਰਕਾਰ ਵੱਲੋਂ ਜਿਹੜਾ ਕਿਸਾਨਾਂ ਨੂੰ ਯੂਰੀਆ ਦਿੱਤਾ ਜਾਂਦਾ ਉਹ ਬਹੁਤ ਹੀ ਘੱਟ ਰੇਟ ਦੇ ਦਿੱਤੇ ਜਾਂਦਾ ਜਿਹੜਾ ਕਮਰਸ਼ੀਅਲ ਆ ਉਹ ਜਿਹੜਾ ਹੈਗਾ ਆ ਉਹ ਬਹੁਤ ਵੱਧ ਰੇਟ ਤੇ ਘੱਟ ਰੇਟ ਤੇ ਲਿਆ ਕੇ ਇੱਥੇ ਇਹ ਚੀਜ਼ ਦਾ ਫਾਇਦਾ ਲੈ ਰਹੇ ਆਗੇ ਇਸ ਗੱਲ ਦਾ ਜਿਹੜਾ ਹੈਗਾ ਆ ਇਸੇ ਕਰਕੇ ਜਿਹੜਾ ਹੈਗਾ ਫੜਿਆ ਜਾਂਦਾ ਇਹਨੂੰ ਨਾ ਜਿਹੜਾ ਇਲੀਗਲ ਮੰਨਿਆ ਜਾਂਦਾ ਹੁਣ ਇਹਨੂੰ ਅਸੀਂ ਇੱਕ ਐਸੈਂਸ਼ੀਅਲ ਕਮੋਡਿਟੀ ਐਕਟ ਦੇ ਤਹਿਤ ਜਿਹੜਾ ਹੈਗਾ ਉੱਤੇ ਕਾਰਵਾਈ ਹੋ ਰਹੀ ਥਾਣਾ ਸਦਰ ਪਰਚਾ ਕਰਵਾ ਰਹੇ ਆ ਮਤਲਬ ਬਾਈ ਨਾਮ ਵਿਅਕਤੀ ਦੇ ਮਾਲਕਾਂ ਤੇ ਕਰਵਾ ਰਹੇ ਆ ਇਹਨਾਂ ਦਾ ਜਿਹੜਾ ਫੈਕਟਰੀ ਤੇ ਕੀਤਾ ਜਾ ਰਿਹਾ ਹੈ ਮਾਲਕ ਦੇ ਵਿੱਚ ਜਿਹੜਾ ਹੈਗਾ ਆ ਉਹ ਜਿਹੜੇ ਸਾਹਮਣੇ ਆਏ ਨੇ ਉਹਨਾਂ ਦਾ ਨਾਮ ਦੱਜ ਕੀਤਾ ਗਿਆ ਹੈ ਤੇ ਕਾਪੀ ਅੱਗੇ ਦੇ ਦਿੱਤੀ ਹੈ ਜੀ ਪੋਸਟ ਆਫਸਰ ਮੈਂ ਖੇਤੀਬਾੜੀ ਅਫਸਰ ਪਵਰ